ਸਤਿਗੁਰੂ ਜੀ ਦੇ ਪਾਵਨ ਚਰਨਾਂ ਵਿੱਚ ਬੈਠ ਕੇ ਹਾਜ਼ਰੀਆਂ ਭਰ ਰਹੇ ਹਾਂ। ਗੁਰੂ ਕੀ ਪਾਵਨ ਬਾਣੀ ਦੇ ਕੀਰਤਨ ਆਪ ਜੀਆਂ ਨੇ ਸਰਵਣ ਕੀਤੇ ਨੇ। ਸਤਿਗੁਰੂ ਜੀ ਦੀ ਅਪਾਰ ਕਿਰਪਾ ਦੇ ਸਦਕਾ ਅਸੀਂ ਜਪ ਬਾਣੀ ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੇ ਵੱਲੋਂ ਉਚਾਰਨ ਕੀਤੀ ਹੋਈ ਇਹ ਪਾਵਨ ਬਾਣੀ ਹੈ, ਜਿਸ ਦੀ ਸਿੱਖ ਦੀ ਜ਼ਿੰਦਗੀ ਦੇ ਅੰਦਰ ਬਹੁਤ ਅਹਿਮੀਅਤ ਹੈ। ਵੈਸੇ ਤੇ ਸਾਰੀ ਗੁਰਬਾਣੀ ਦੀ ਸਿੱਖ ਦੀ ਜ਼ਿੰਦਗੀ ਦੇ ਅੰਦਰ ਅਹਿਮੀਅਤ ਹੈ, ਪਰ ਇਹ ਪਾਵਨ ਬਾਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਪੜ੍ਹੀ ਜਾਣ ਵਾਲੀ ਇਹ ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਸ਼ਾਮਲ ਹੈ, ਜਿਸ ਨੂੰ ਪੁਰਾਤਨ ਰਹਿਤਨਾਮੇ ਵੀ ਇਸ ਗੱਲ ਦਾ ਕੋਟ ਕਰਦੇ ਹਨ ਅਤੇ ਸਿੱਖ ਰਹਿਤ ਮਰਿਆਦਾ ਕੋਡ ਆਫ ਕੰਡਕਟ ਉਸ ਵਿੱਚ ਵੀ ਇਸ ਚੀਜ਼ ਦਾ ਜ਼ਿਕਰ ਹੈ। ਜਦੋਂ ਖੰਡੇ ਬਾਟੇ ਦੀ ਪਾਹੁਲ ਨੂੰ ਤਿਆਰ ਕੀਤਾ ਜਾਂਦਾ ਹੈ, ਉਦੋਂ ਵੀ ਇਹ ਪਾਵਨ ਬਾਣੀ ਦਾ ਪਾਠ ਹੁੰਦਾ ਹੈ। ਪਰ ਤਰਾਸਦੀ ਇੱਥੇ ਰਹਿ ਗਈ ਹੈ ਕਿ ਅਸੀਂ ਇਸ ਬਾਣੀ ਤੋਂ ਬਹੁਤ ਦੂਰ ਹੋ ਗਏ। ਜਿੰਨੀ ਸੌਖੀ ਸਰਲ ਭਾਸ਼ਾ ਵਿੱਚ ਜਪਜੀ ਸਾਹਿਬ ਦੀ ਬਾਣੀ ਸੀ, ਅਸੀਂ ਉਸ ਬਾਣੀ ਨੂੰ ਨਾ ਤੇ ਪੜ੍ਹਿਆ ਹੈ ਤੇ ਨਾ ਚੰਗੀ ਤਰ੍ਹਾਂ ਵਿਚਾਰਿਆ ਹੈ। ਮੰਨ ਲਓ ਕਿ ਜਪਜੀ ਸਾਹਿਬ ਦੀ ਵਿਆਖਿਆ ਹੀ ਸੰਪੂਰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਕਰ ਰਹੀ ਹੋਵੇ, ਪੂਰੇ ਜਪਜੀ ਸਾਹਿਬ ਦੀ ਵਿਆਖਿਆ। ਸਤਿਗੁਰ ਪਾਤਸ਼ਾਹ ਇਸ ਪਾਵਨ ਬਾਣੀ ਦੇ ਅੰਦਰ ਅਸੀਂ ਕੱਲ੍ਹ ਤੱਕ ਵਿਚਾਰਿਆ ਹੈ, ਜਿੱਥੇ ਇੱਕੋ ਕਨਸੈਪਟ ਦੇ ਅੰਦਰ ਚਾਰ ਪੌੜੀਆਂ ਗੁਰਦੇਵ ਨੇ ਉਚਾਰਨ ਕੀਤੀਆਂ ਨੇ। ਸੁਣਿਆ ਦੀਆਂ ਸਵਾਲ ਉਹੀ ਰਹੇਗਾ ਕਿ ਸਚਿਆਰਾ ਹੋਈਐ, ਸਚਿਆਰ ਹੋਣ ਯੋਗ ਪ੍ਰਕਾਸ਼ ਹੋਣ ਯੋਗ ਕਿਵੇਂ ਬਣਿਆ ਜਾਏ, ਕਿ ਪ੍ਰਮਾਤਮਾ ਤੇਰਾ ਪ੍ਰਕਾਸ਼, ਤੇਰੀ ਹੋਂਦ ਮੇਰੇ ਅੰਦਰ ਵਸ ਜਾਏ, ਤੇਰੀ ਹੋਂਦ ਨੂੰ ਸਵੀਕਾਰ ਕਰ ਲਵਾਂ, ਤੇਰੇ ਹੁਕਮ ਦੇ ਵਿੱਚ ਚੱਲਣਾ ਮੈਨੂੰ ਆ ਜਾਏ। ਗੁਰਦੇਵ ਪਾਤਸ਼ਾਹ ਨੇ ਆਪਣੀ ਸਮੁੱਚੀ ਬਾਣੀ ਦੇ ਅੰਦਰ ਮਨੁੱਖ ਨੂੰ ਉਸ ਪਰਮਾਤਮਾ ਦੇ ਹੁਕਮ ਦੇ ਅੰਦਰ ਚੱਲਣ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਉਸ ਤੋਂ ਟੁੱਟ ਕੇ ਹੇ ਇਨਸਾਨ ਕਦੇ ਆਪਣੀ ਜ਼ਿੰਦਗੀ ਨਾ ਗੁਜ਼ਾਰੀਂ, ਜੇਕਰ ਗੁਜ਼ਾਰੇਗਾ ਤੇ ਖੁਆਰੀ ਹੀ ਪੱਲੇ ਪਏਗੀ। ਜਿੰਨਾ ਤੱਕ ਇਨਸਾਨ ਪਰਮਾਤਮਾ ਦੇ ਗੁਣਾਂ ਦੇ ਨਾਲ ਜੁੜਦਾ ਹੈ, ਓਨਾ ਤੱਕ ਇਨਸਾਨ ਦਾ ਮੁੱਲ ਹੈ। ਮੂਲ ਤੋਂ ਟੁੱਟੀ ਹੋਈ ਚੀਜ਼ ਜਿਹੜੀ ਹੈ ਕਦੇ ਕਿਸੇ ਦੇ ਕੰਮ ਨਹੀਂ ਰਹਿ ਜਾਂਦੀ।
ਪਰਮਾਤਮਾ ਦੀ ਹੋਂਦ ਮੰਨ ਲੈਣੀ ਕਿ ਪਰਮਾਤਮਾ ਹੈ, ਵਸ ਰਿਹਾ ਹੈ, ਇੱਥੇ ਹੈ, ਇਸ ਜਗ੍ਹਾ ਦੇ ਉੱਤੇ ਪ੍ਰਕਾਸ਼ ਹੈ। ਸਵਾਲ ਪੈਦਾ ਹੁੰਦਾ ਕਿ ਜਿਹੜਾ ਪ੍ਰਕਾਸ਼ ਹੈ, ਜਿਹਦੇ ਬਾਰੇ ਸੁਣਿਆ ਹੈ, ਜਿਹਦੇ ਬਾਰੇ ਵੇਖਿਆ ਹੈ, ਜਿਹਦੇ ਬਾਰੇ ਗੱਲਾਂ ਵੀ ਕੀਤੀਆਂ ਨੇ, ਕੀ ਅਸੀਂ ਉਸ ਨੂੰ ਮਹਿਸੂਸ ਕਰ ਰਹੇ ਹਾਂ? ਸੁਣਨ ਦਾ ਅਰਥ ਇਕੱਲਾ ਕੰਨਾਂ ਦੇ ਨਾਲ ਨਹੀਂ ਹੈ, ਸੁਣਨ ਦਾ ਅਰਥ ਸਮਝਣ ਦੇ ਨਾਲ ਵੀ ਹੈ। ਬਹੁਤ ਵਾਰ ਆਪ ਜੀ ਨਾਲ ਇਹ ਸ਼ਾਇਦ ਪ੍ਰਮਾਣ ਸਾਂਝਾ ਕੀਤਾ ਹੋਈ, ਭਗਤ ਭੰਡਾਰ, ਇਹ ਭਗਤੀ ਦਾ ਭੰਡਾਰ ਹੈ। ਗੁਰਬਾਣੀ ਲਾਲ, ਇਹ ਗੁਰੂ ਕੀ ਪਾਵਨ ਬਾਣੀ ਦਾ ਲਾਲ ਹੈ, ਬਹੁਤ ਮਹਿੰਗਾ ਹੈ। ਮਾਫ ਕਰਿਓ, ਅੱਜ ਜੇਕਰ ਨਾਸਤਿਕ ਸ਼੍ਰੇਣੀ ਜਿਹੜੀ ਹੈ, ਜਿਹਨੂੰ ਅਸੀਂ ਕਾਮਰੇਡ ਸ਼੍ਰੇਣੀ ਵੀ ਆਖਦੇ ਹਾਂ, ਜਾਂ ਜਿਸ ਨੂੰ ਅਸੀਂ ਅੱਜ ਅਪਗ੍ਰੇਡੀ ਸਿਸਟਮ ਜਿਹੜੇ ਹੈ ਨੇ ਉਹਨਾਂ ਦਾ ਜ਼ਿਕਰ ਕਰਦੇ ਹਾਂ, ਉਹ ਹਾਸੋਹੀਣੀ ਗੱਲ ਦੇ ਵਿੱਚ ਜ਼ਿਕਰ ਕਰਦੇ ਨੇ ਕਿ ਅੱਜ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਪਾਠ ਨੂੰ ਵੇਚ ਦਿੱਤਾ ਹੈ। ਪਰ ਮਾਫ ਕਰਿਓ, ਗੁਰਬਾਣੀ ਵੇਚਣ ਵਾਲੀ ਨਹੀਂ ਸੀ ਹੈ। ਇਕੋਤਰੀਆਂ ਖੰਡ ਪਾਠ ਸੰਪਟ ਪਾਠਾਂ ਦੇ ਨਾਂ ਦੇ ਉੱਤੇ ਗੁਰਬਾਣੀ ਵਿਕ ਰਹੀ ਹੈ ਤੇ ਧੜਾ ਧੜ ਵਿਕ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਉਸ ਦੇ ਸੌਦਾਗਰ ਮੇਰੇ ਵਰਗੇ ਵੀ ਬਣ ਕੇ ਬੈਠੇ ਨੇ। ਗੁਰਦੇਵ ਪਾਤਸ਼ਾਹ ਕਹਿੰਦੇ ਭਗਤੀ ਦਾ ਭੰਡਾਰ ਹੈ ਤੇ ਲਾਲ ਹੈ, ਇਹਦਾ ਕੋਈ ਮੁੱਲ ਨਹੀਂ ਦੇ ਸਕਦਾ, ਸੱਚੀ ਨਹੀਂ ਮੁੱਲ ਦੇ ਸਕਦਾ। ਜਿਨ੍ਹਾਂ ਨੇ ਮੁੱਲ ਦਿੱਤੇ ਨੇ ਉਹਨਾਂ ਨੇ ਆਪਣੀ ਜਿੰਦ ਨੂੰ ਵਾਰ ਕੇ ਮੁੱਲ ਅਦਾ ਕੀਤੇ ਨੇ, ਸਰੀਰ ਨੂੰ ਵਾਰ ਕੇ ਉਹਨਾਂ ਨੇ ਮੁੱਲ ਅਦਾ ਕੀਤਾ ਹੈ, ਆਪਣੀ ਜਾਨ ਦੀ ਕੁਰਬਾਨੀ ਦੇ ਕੇ ਉਹਨਾਂ ਨੇ ਮੁੱਲ ਅਦਾ ਕੀਤਾ ਜਿਨ੍ਹਾਂ ਨੇ ਗੁਰਬਾਣੀ ਨੂੰ ਕਮਾਇਆ ਹੈ। ਗੁਰਦੇਵ ਪਾਤਸ਼ਾਹ ਕਹਿੰਦੇ ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਗਾ ਕੇ ਸੁਣ ਕੇ ਸੁਣਤ ਕਮਾਵਤ ਨਿਹਾਲ। ਜਦੋਂ ਕਮਾਏਗਾ ਸਤਿਗੁਰੂ ਜੀ ਕਹਿਣ ਲੱਗੇ ਨਿਹਾਲ ਹੋ ਜਾਏਗਾ। ਨਿਹਾਲ ਨਿਹਾਲ ਨਿਹਾਲ, ਸਦੀਵੀ ਤੂੰ ਨਿਹਾਲ ਰਹੇਗਾ, ਤੈਨੂੰ ਕੋਈ ਡੁਲਾ ਨਹੀਂ ਸਕਦਾ। ਉਹ ਵਿਗਾਸ, ਉਹ ਖੇੜਾ, ਉਹ ਚਾਅ, ਉਹ ਖੁਸ਼ੀ ਤੇਰੇ ਅੰਦਰ ਪ੍ਰਗਟ ਹੋ ਜਾਏਗੀ ਜਿਹੜੀ ਖੁਸ਼ੀ ਨੂੰ ਤੇਰੇ ਕੋਲ ਕੋਈ ਖੋਹ ਨਹੀਂ ਸਕੇਗਾ। ਅੱਜ ਦੇ ਇਸ ਪਾਵਨ ਬਚਨਾਂ ਦੇ ਅੰਦਰ ਇਹੀ ਗੱਲ ਹੈ। ਜਿੱਦਣ ਗੁਰਬਾਣੀ ਨੂੰ ਵੇਚ ਕੇ, ਗੁਰਬਾਣੀ ਨੂੰ ਕਿ ਭਾਈ ਸਾਹਿਬ ਤੁਸੀਂ ਪਾਠ ਕਰਦੇ ਹੋ, ਅਸੀਂ ਅਰਦਾਸ ਵਿੱਚ ਸ਼ਾਮਲ ਹੋ ਜਾਵਾਂਗੇ, ਉਦਣ ਖੁਸ਼ੀ ਨਹੀਂ ਆਏਗੀ। ਜਿੱਦਣ ਗੁਰਬਾਣੀ ਦਾ ਸਹਿਜ ਪਾਠ ਇੱਕ ਅੰਕ ਭਾਵੇਂ ਰੋਜ਼ਾਨਾ ਦਾ ਤੁਸੀਂ ਅਰਥਾਂ ਦੇ ਨਾਲ ਸਮਝ ਕੇ ਕਰੋਗੇ, ਸਾਰਾ ਦਿਨ ਖਿੜਿਆ ਖਿੜਿਆ ਰਹੇਗਾ। ਬਹੁਤ ਵਾਰ ਇਸ ਤਰ੍ਹਾਂ ਵੀ ਮਹਿਸੂਸ ਹੁੰਦਾ ਕਿ ਜਿੱਦਣ ਪਾਠ ਨਾ ਹੋਏ ਉਦੋਂ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਆਪਣੇ ਆਪ ਨੂੰ ਜਿਵੇਂ ਖਾਲੀ ਖਾਲੀ ਜਿਹਾ ਹੋਏ ਇਨਸਾਨ। ਸਵੇਰੇ ਉੱਠ ਕੇ ਗੁਰਬਾਣੀ ਨੂੰ ਕਦੇ ਪੜ੍ਹਨਾ, ਸਮਝਣ ਦਾ ਯਤਨ ਕਰਨਾ, ਸਾਰਾ ਦਿਨ ਇੱਕ ਮਨ ਦੇ ਅੰਦਰ ਖੁਸ਼ੀ ਜਿਹੀ ਰਹਿੰਦੀ ਹੈ ਕਿ ਕੁਝ ਕੀਤਾ ਹੈ ਅੱਜ, ਗੁਰਬਾਣੀ ਨੂੰ ਸਮਝਿਆ ਹੈ ਅੱਜ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜੀ ਚੀਜ਼ ਚੋਂ ਖੁਸ਼ੀ ਤੂੰ ਲੱਭ ਰਿਹਾ ਹੈ, ਹੇ ਇਨਸਾਨ ਜਿਹਨੂੰ ਖੁਸ਼ੀ ਦਾ ਨਾਮ ਤੂੰ ਦਿੱਤਾ ਹੈ, ਪਾਤਸ਼ਾਹ ਕਹਿੰਦੇ ਖੁਸ਼ੀ ਨਹੀਂ ਹੈ। ਤੈਨੂੰ ਖੁਸ਼ੀ ਤੇ ਲੱਗਦੀ ਹੈ, ਪਰ ਪਾਤਸ਼ਾਹ ਕਹਿੰਦੇ ਤੇਰੇ ਮਨ ਦਾ ਇੱਕ ਛਲ ਹੈ। ਧੰਨ ਕਬੀਰ ਸਾਹਿਬ ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ ਕਿ ਦੁਨੀਆ ਦੇ ਲੋਕੋ, ਤੁਸੀਂ ਖੁਸ਼ੀ ਦੀ ਗੱਲ ਕਰਦੇ ਹੋ, ਮੋਹ ਕੋ ਕੁਸ਼ਲ ਬਤਾਵੋ ਕੋਈ, ਮੈਨੂੰ ਕੁਸ਼ਲ ਦੱਸੋ ਤੁਸੀਂ, ਸੁੱਖ, ਆਨੰਦ, ਸਾਂਦ, ਵਿਗਾਸ ਦੱਸੋ, ਇੱਕ ਖੁਸ਼ੀ ਕੀ ਹੈ? ਸਾਰਾ ਸੰਸਾਰ ਆਨੰਦ ਆਨੰਦ ਕਰ ਰਿਹਾ ਹੈ, ਸਾਰਾ ਆਨੰਦ ਖੁਸ਼ੀ ਖੁਸ਼ੀ ਕਰ ਰਿਹਾ ਹੈ, ਸਾਰਾ ਆਨੰਦ ਖੇੜਾ ਖੇੜਾ ਕਰ ਰਿਹਾ ਹੈ, ਪਰ ਇਹ ਖੁਸ਼ੀ ਹੈ ਨਹੀਂ। ਕੋਈ ਇਨਸਾਨ ਪੈਸੇ 'ਚ ਖੁਸ਼ੀ ਲੱਭ ਰਿਹਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜੀ ਚੀਜ਼ 'ਚ ਖੁਸ਼ੀ ਦੀ ਗੱਲ ਤੂੰ ਕਰ ਰਿਹਾ ਹੈ, ਗੁਰਦੇਵ ਪਾਤਸ਼ਾਹ ਕਹਿੰਦੇ ਖੁਸ਼ੀ ਨਹੀਂ ਹੋ ਸਕਦੀ, ਇਹ ਤੇਰੇ ਮਨ ਦਾ ਭੁਲੇਖਾ ਹੋ ਸਕਦਾ ਹੈ। ਇਹਨੂੰ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਪਹਿਲਾਂ ਭਗਤ ਕਬੀਰ ਸਾਹਿਬ ਦੇ ਅਸੀਂ ਵਿਚਾਰ ਕਰੀਏ। ਭਗਤ ਕਬੀਰ ਸਾਹਿਬ ਕਹਿੰਦੇ ਜਿਹੜੀ ਖੁਸ਼ਲ ਦੀ ਗੱਲ ਤੂੰ ਕਰ ਰਿਹਾ ਹੈ, ਜਿਹੜੀ ਖੁਸ਼ੀ ਦੀ ਗੱਲ ਤੂੰ ਕਰ ਰਿਹਾ, ਮਹਾਰਾਜ ਪਾਤਸ਼ਾਹ ਕਹਿੰਦੇ ਇਹ ਖੁਸ਼ੀ ਨਹੀਂ ਹੈ। ਮੋਕੋ ਕੁਸ਼ਲ ਬਤਾਵੋ ਕੋਈ, ਮੈਨੂੰ ਕੋਈ ਦੱਸ ਸਕਦਾ ਹੈ ਕਿ ਆਨੰਦ ਕੀ ਹੈ, ਖੁਸ਼ੀ ਕੀ ਹੈ? ਕੋਈ ਪਿੱਤਰਾਂ ਦੇ ਨਾਂ ਦੇ ਉੱਤੇ ਭੋਜਨ ਖਵਾ ਕੇ ਖੁਸ਼ੀ ਲੱਭ ਰਿਹਾ ਹੈ, ਉਹਨਾਂ ਦੀ ਖੁਸ਼ੀ ਪ੍ਰਾਪਤ ਹੋਏਗੀ ਪਿੱਤਰਾਂ ਦੀ। ਜਿਵੇਂ ਭਗਤ ਕਬੀਰ ਸਾਹਿਬ ਕਹਿਣ ਲੱਗੇ ਤੁਸੀਂ ਕਿਹੜੇ ਪਿੱਤਰਾਂ ਦੀ ਗੱਲ ਕਰਦੇ ਹੋ? ਜੀਵਤ ਪਿੱਤਰ ਨ ਮਾਨੈ ਕੋ ਮੂਏ ਸ਼ਰਾਧ ਕਰਾਹੀ। ਜੋ ਆਨੰਦ ਖੁਸ਼ੀ ਖੇੜਾ ਤੁਹਾਨੂੰ ਜਿਉਂਦਿਆਂ ਮਾਂ ਪਿਓ ਦੀ ਸੇਵਾ ਕਰਕੇ ਹੋਏਗਾ, ਦੁਨੀਆ ਦੇ ਲੋਕੋ ਮਰਨ ਤੋਂ ਬਾਅਦ ਜਿੰਨਾ ਮਰਜ਼ੀ ਤੁਸੀਂ ਇਹ ਭੋਜਨ ਖਵਾ ਲਿਓ, ਤੁਹਾਨੂੰ ਉਹ ਖੁਸ਼ੀ ਪ੍ਰਾਪਤ ਨਹੀਂ ਰਹੇਗੀ। ਜਿੱਦਣ ਮਾਂ ਮੰਜੇ ਦੇ ਉੱਤੇ ਪਈ ਹੋਈ, ਮਾਂ ਆਖਰੀ ਸਾਹਾਂ ਦੇ ਨਾਲ ਜੂਝਦੀ ਹੋਈ ਜਿੱਦਣ ਇਸ ਗੱਲ ਨੂੰ ਕਰਦੀ ਹੈ ਕਿ ਪੁੱਤਰ, ਧੀਏ, ਬੱਚੀਏ, ਜਦੋਂ ਉਹ ਆਪਣੀ ਆਖਰੀ ਅਸੀਸ ਦੇ ਕੇ ਜਾਂਦੀ ਹੈ, ਯਾਦ ਰੱਖਣਾ ਉਹ ਅਸੀਸ ਕਦੇ ਖਾਲੀ ਨਹੀਂ ਜੇ ਜਾਂਦੀ।
ਤੇ ਜਿੱਦਣ ਮਰਨ ਲੱਗਿਆ ਮਾਂ ਪਿਓ ਦੁਖੀ ਹੋ ਕੇ ਸ਼ਬਦ ਕਹਿ ਦੇ, ਜਿੱਥੇ ਮਰਜ਼ੀ ਚਲਿਆ ਜਾਈ ਬੰਦਿਆ, ਤੇਰੀਆਂ ਪੂਰੀਆਂ ਨਹੀਂ ਕਦੇ ਪੈ ਸਕਦੀਆਂ, ਯਾਦ ਰੱਖਣਾ, ਉਹ ਫਿਰ ਬਦ ਅਸੀਸ ਟਾਲੀ ਵੀ ਨਹੀਂ ਜੇ ਜਾਂਦੀ। ਫਿਰ ਉਹ ਇਨਸਾਨ ਮਰਨ ਤੋਂ ਬਾਅਦ ਬਜ਼ੁਰਗਾਂ ਦੇ ਨਾਂ ਦੇ ਉੱਤੇ ਲੰਗਰ, ਬਜ਼ੁਰਗਾਂ ਦੇ ਨਾਂ ਦੇ ਉੱਤੇ ਬਰਸੀਆਂ, 20ਵੀਂ ਬਰਸੀ, 18ਵੀਂ ਬਰਸੀ, 12ਵੀਂ ਬਰਸੀ। ਉਹ ਜਿਹਾ ਗ੍ਰੰਥੀ ਸਿੰਘ ਹੁੰਦਾ, ਪਾ ਕੇ ਗਲ 'ਚ ਸਰੋਪਾ ਫਟਾਫਟ ਕਹਿੰਦਾ, ਇਹਨਾਂ ਨੂੰ ਫਿਰ ਸਵਰਗਾਂ 'ਚ ਥਾਂ ਬਖਸ਼ਿਸ਼ ਕਰਿਓ। 12 ਸਾਲ ਹੋ ਗਏ, ਤੂੰ ਸਰਟੀਫਿਕੇਟ ਹੀ ਨਹੀਂ ਕੱਢ ਕੇ ਦਿੱਤਾ ਅੱਜ ਸਵਰਗਾਂ ਵਾਲਾ। ਇਹਨਾਂ ਨੂੰ ਆਵਾਗਮਨ ਦੇ ਚੱਕਰ ਤੋਂ ਬਚਾ ਕੇ ਰੱਖਿਓ। ਕਿੰਨੇ ਸਾਲ ਹੋ ਗਏ ਮਰਿਆਂ ਨੂੰ ਜੀ? 15 ਸਾਲ। ਹੱਦ ਹੋ ਗਈ। ਫਿਰ ਇਹ ਜਿਹੜੇ ਲਿਮਟ ਨਵੀਂ ਪੁਰਾਣੀ ਕਰਦੇ ਹੁੰਦੇ ਸੀ ਨਾ ਬੈਂਕਾਂ ਦੇ ਵਿੱਚ, ਖੇਤਾਂ ਵਾਲਿਆਂ ਨੂੰ ਪਤਾ ਹੋਣਾ, ਇੱਕ ਸਾਲ ਪੈਸੇ ਵਰਤ ਰਹਿਣੇ ਤੇ ਫਿਰ ਥੋੜੇ ਬਹੁਤੇ ਪੈਸੇ ਦੇ ਕੇ ਲਿਮਟ ਕਹਿੰਦੇ ਨਵੀਂ ਪੁਰਾਣੀ ਕਰਾ ਕੇ ਆਏ ਆ। ਉਹ ਲਿਮਟ ਹੀ ਕਰਦੇ ਨੇ। ਫਿਰ ਬਰਸੀ ਦੇ ਨਾਂ ਤੇ ਅਖੰਡ ਪਾਠ ਸਾਹਿਬ ਕਰਾ ਦੇਣਾ, ਜਿੰਨੀ ਕੁ ਅੱਗੇ ਫਾਈਲ ਗਈ ਸੀ ਪਾਪਾ ਜੀ ਦੀ ਸਵਰਗਾਂ ਵਾਲੀ, ਉਨੀ ਕੁ ਅੱਗੇ ਪਹੁੰਚ ਗਈ, ਹੁਣ ਫਿਰ ਨਵੀਂ ਪੁਰਾਣੀ ਕਰ ਦਿਓ। ਮਹਾਰਾਜ ਕਹਿਣ ਲੱਗੇ, ਜਿਹੜੀ ਚੀਜ਼ ਖੁਸ਼ੀ ਦੀ ਤੂੰ ਗੱਲ ਕਰ ਰਿਹਾ, ਜਿਉਂਦਿਆਂ ਜੀ ਸਾਂਭਿਆ ਨਹੀਂ ਤੂੰ, ਮਰਨ ਤੋਂ ਬਾਅਦ ਖੁਸ਼ੀਆਂ ਭਾਲਦਾ। ਅੱਜ ਬਹੁਤ 70% ਉਹ ਲੋਕ ਨੇ ਬਰਸੀਆਂ ਕਰਾਉਣ ਵਾਲੇ, 80% ਜਿਨ੍ਹਾਂ ਦੇ ਮਨ 'ਚ ਡਰ ਹੈ ਕਿ ਪਾਪਾ ਜੀ ਸੁਪਨੇ 'ਚ ਬੜੇ ਆ ਰਹੇ ਨੇ ਕੱਲ ਪਰਸੋਂ ਦੇ, ਦੱਸਦੇ ਨਹੀਂ, ਬਸ ਯਾਦ ਕੀਤਾ ਜਾ ਰਿਹਾ ਬਜ਼ੁਰਗਾਂ ਨੂੰ, ਪਾਪਾ ਜੀ ਨੂੰ ਯਾਦ ਕਰਕੇ ਚਲੋ ਮੈਂ ਕਿਹਾ ਚੱਲ ਸੰਗਤ ਨੂੰ ਲੰਗਰ ਪਾਣੀ ਛਕਾ ਦਈਏ। ਉਹਦੇ ਪੋਤਾ ਪੋਤਰੀ ਦੋਹਤਾ ਦੋਹਤੀ ਬਾਅਦ 'ਚ ਦੱਸ ਦਿੰਦੇ ਨੇ, ਬਾਬਾ ਜੀ ਮੰਮੀ ਨੂੰ ਸੁਪਨੇ 'ਚ ਆ ਰਹੇ ਸੀ ਪਾਪਾ ਜੀ ਕਿੰਨੇ ਦਿਨਾਂ ਦੇ। ਮੰਮੀ ਨੂੰ ਤਾਂ ਆਪਣਾ ਡਰ ਹੈ ਕਿ ਪਾਪਾ ਜੀ ਨਾਲ ਨਾਲ ਲੈ ਕੇ ਚਲੇ ਜਾਣ। ਬਹੁਤੀਆਂ ਬਰਸੀਆਂ ਇਸ ਨਾਂ ਦੇ ਉੱਤੇ ਹੋ ਰਹੀਆਂ ਨੇ ਬਜ਼ੁਰਗਾਂ ਦੇ, ਉਹ ਲੋਕ ਜਿਨ੍ਹਾਂ ਨੇ ਜਿਉਂਦਿਆਂ ਜੀ ਸਾਂਭਿਆ ਨਹੀਂ ਹੈ। ਪਾਤਸ਼ਾਹ ਕਹਿੰਦੇ ਕਿਹੜੇ ਕੁਸ਼ਲ ਦੀ ਗੱਲ ਕਰਦਾ ਹੈ? ਮੋਕੋ ਕੁਸ਼ਲ ਬਤਾਵੋ ਕੋਈ ਕੁਸ਼ਲ ਕੁਸ਼ਲ ਕਰਤੇ ਜਗ ਬਿਨਸੇ ਕੁਸ਼ਲ ਵੀ ਕੈਸੇ ਹੋਈ। ਸਾਰਾ ਸੰਸਾਰ ਇਸੇ ਭਰਮ ਵਹਿਮ ਵਿੱਚ ਖੱਪ ਰਿਹਾ ਹੈ ਤੇ ਉਹਨਾਂ ਨੇ ਸ਼ਰਾਧ ਕੀਤਿਆਂ ਆਨੰਦ ਬਣਿਆ ਰਹੇਗਾ। ਮਹਾਰਾਜ ਫਿਰ ਬੜੇ ਕਰਾਰੇ ਸ਼ਬਦ ਬੋਲੇ ਨੇ, ਜੀਵਤ ਪਿੱਤਰ ਨਾ ਮਾਨੇ ਕੋ, ਜਿਉਂਦਿਆਂ ਜੀ ਤੇ ਤੂੰ ਬਜ਼ੁਰਗ ਸਮਝਿਆ ਨਹੀਂ ਸਾਨੂੰ, ਮੂਏ ਸ਼ਰਾਧ ਕਰਾਈ, ਮੂਇਆਂ ਦੇ ਨਾਂ ਦੇ ਉੱਤੇ ਬੜੇ ਸ਼ਰਾਧ ਕਰਾ ਰਹੇ ਹੈ। ਮਹਾਰਾਜ ਕਹਿੰਦੇ ਪਿੱਤਰ ਵੀ ਬਪੁਰੇ ਕਹੋ ਕਿਉ ਪਾਵੇ, ਕਊਆ ਕੂਕਰ ਖਾਹੀ। ਤੇ ਪਾਤਸ਼ਾਹ ਕਹਿੰਦੇ ਮਰਿਆਂ ਦੇ ਨਾਂ ਤੇ ਸ਼ਰਾਧ ਕਰਾ ਰਹੇ ਹੈ। ਤੇ ਮਾਲਕ ਆਖਣ ਲੱਗੇ ਜੇਕਰ ਬਹੁਤ ਐਸੇ ਲੋਕ ਨੇ ਜਦੋਂ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਨੇ ਨਾ, ਕਹਿੰਦੇ ਛੱਤ ਦੇ ਉੱਤੇ ਬੁਰਕੀਆਂ ਸੁੱਟ ਆ ਬਜ਼ੁਰਗਾਂ ਦੇ ਨਾਂ ਦੇ ਉੱਤੇ।
ਉਹਨੂੰ ਕਾਂ ਖਾ ਜਾਏਗਾ ਆ ਕੇ, ਚਿੜੀਆਂ ਖਾ ਜਾਣਗੀਆਂ ਆ ਕੇ, ਸ਼ਾਰਕਾਂ ਖਾ ਜਾਣਗੀਆਂ ਆ ਕੇ, ਤੋਤੇ ਖਾ ਜਾਣਗੇ ਆ ਕੇ। ਮਹਾਰਾਜ ਪਾਤਸ਼ਾਹ ਕਹਿੰਦੇ ਇਹਨੂੰ ਦਿਖਾ ਕੇ ਪੰਛੀ, ਪਾਪਾ ਤੁਹਾਡਾ ਰਹਿ ਗਿਆ ਫਿਰ ਭੁੱਖਾ। ਕਿਹੜੇ ਸੁੱਖ ਦੀ ਗੱਲ ਕਰਦਾ ਹੈ, ਕਿਹੜੀ ਖੁਸ਼ੀ ਦੀ ਗੱਲ ਕਰ ਰਹੇ ਹੈ? ਹਜ਼ੂਰ ਕਿਰਪਾ ਕਰਨ ਲੱਗੇ ਧੰਨ ਪੰਚਮ ਮਹਾਰਾਜ ਪਾਤਸ਼ਾਹ ਉਹ ਵੀ ਜ਼ਿਕਰ ਕਰਦੇ ਨੇ ਅੱਜ ਦੇ ਸ਼ਬਦਾਂ ਦੇ ਅੰਦਰ, ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਦੇ ਮਨ ਦੇ ਅੰਦਰ ਸਦਾ ਵਿਗਾਸ ਰਹਿੰਦਾ ਹੈ, ਸਦਾ ਖੇੜਾ ਰਹਿੰਦਾ ਹੈ, ਸਦਾ ਖੁਸ਼ੀ ਰਹਿੰਦੀ ਹੈ। ਉਹ ਖੁਸ਼ੀ ਨੂੰ ਕੋਈ ਭੰਗ ਨਹੀਂ ਕਰ ਸਕਦਾ, ਉਹ ਖੁਸ਼ੀ ਨੂੰ ਕੋਈ ਖਤਮ ਨਹੀਂ ਕਰ ਸਕਦਾ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਮਾਲਕ ਆਖਣਗੇ, ਏਕ ਕੁਸ਼ਲ ਮੋਕੋ ਸਤਿਗੁਰੂ ਬਤਾਇਆ। ਮੇਰੇ ਗੁਰੂ ਨੇ ਇੱਕ ਮੈਨੂੰ ਆਨੰਦ, ਖੁਸ਼ ਰਹਿਣ ਦਾ ਇੱਕ ਮੈਨੂੰ ਤਰੀਕਾ ਦੱਸ ਦਿੱਤਾ ਹੈ, ਆਨੰਦ 'ਚ ਰਹਿਣ ਦਾ ਇੱਕ ਤਰੀਕਾ ਦੱਸ ਦਿੱਤਾ ਹੈ, ਖੁਸ਼ੀ 'ਚ ਰਹਿਣ ਦਾ ਤਰੀਕਾ ਦੱਸ ਦਿੱਤਾ ਹੈ। ਪਾਤਸ਼ਾਹ ਕਹਿੰਦੇ ਕਿਨ ਬਿਧ ਕੁਸ਼ਲ ਹੋਤ ਮੇਰੇ ਭਾਈ। ਪਹਿਲਾਂ ਸਵਾਲ ਕ੍ਰੀਏਟ ਕਰਦੇ ਨੇ, ਕਿਨ ਬਿਧ ਕੁਸ਼ਲ, ਕਿਹੜੇ ਤਰੀਕੇ ਨਾਲ ਖੁਸ਼ੀ ਮਾਣੀ ਜਾ ਸਕਦੀ ਹੈ। ਕਿਨ ਬਿਧ ਕੁਸ਼ਲ ਹੋਤ ਮੇਰੇ ਭਾਈ, ਕਿਉ ਪਾਈਐ ਹਰ ਰਾਮ ਸਹਾਈ। ਜਿੱਦਣ ਰਾਮ ਪਰਮਾਤਮਾ ਮਿਲ ਗਿਆ, ਮਹਾਰਾਜ ਕਹਿੰਦੇ ਫਿਰ ਸਦਾ ਵਾਸਤੇ ਖੁਸ਼ੀਆਂ ਹੀ ਖੁਸ਼ੀਆਂ ਨੇ, ਉਹ ਖੁਸ਼ੀ ਨੂੰ ਕੋਈ ਖਤਮ ਨਹੀਂ ਕਰ ਸਕਦਾ। ਕਿਨ ਬਿਧ ਕੁਸ਼ਲ ਹੋਤ ਮੇਰੇ ਭਾਈ, ਕਿਉ ਪਾਈਐ ਹਰ ਰਾਮ ਸਹਾਈ। ਤੇ ਮਹਾਰਾਜ ਕਹਿੰਦੇ ਫਿਰ ਉੱਥੇ ਸਤਿਗੁਰ ਪਾਤਸ਼ਾਹ ਫਿਰ ਉਦਾਹਰਨਾਂ ਦਿੰਦੇ ਨੇ, ਕੁਸ਼ਲ ਨਾ ਗ੍ਰਹਿ ਮੇਰੀ ਸਭ ਮਾਇਆ। ਪੈਸੇ ਨੂੰ ਵੇਖ ਕੇ ਖੁਸ਼ੀ ਨਹੀਂ। ਕਿੰਨੇ ਲੋਕ ਨੇ ਜਿਨ੍ਹਾਂ ਕੋਲ ਪੈਸਾ ਹੈ ਪਰ ਅੰਦਰ ਦੀ ਖੁਸ਼ੀ ਨਹੀਂ ਹੈ। ਕੁਸ਼ਲ ਨਾ ਗ੍ਰਹਿ ਮੇਰੀ ਸਭ ਮਾਇਆ, ਉੱਚੇ ਮੰਦਰ। ਕਹਿੰਦਾ ਤੁਹਾਡੀ ਕੋਠੀ ਬੜੀ ਕਮਾਲ ਦੀ ਹੈ। ਬਾਹਰ ਖਲੋ ਕੇ ਬੰਦਾ ਆਖਦਾ ਯਾਰ ਆ ਇਹੋ ਜਿਹਾ ਘਰ ਹੋਏ ਕਿੰਨਾ ਆਨੰਦ ਹੋਏਗਾ ਜਿਉਣ ਦੇ ਵਿੱਚ। ਅੰਦਰ ਬੈਠੇ ਹੋਏ ਇਨਸਾਨ ਕੋ ਪੁੱਛ ਕੇ ਦੇਖਿਓ, ਖਾਲੀ ਭਾਂਡਾ ਹੈ, ਬੈਠਣ ਵਾਸਤੇ ਕੋਈ ਹੈ ਨਹੀਂ ਕੋਲ, ਬੈਠਣ ਵਾਸਤੇ ਕੋਈ ਕੋਲ, ਬੈਠਣ ਵਾਸਤੇ ਕੋਈ ਗੱਲਾਂ ਕਰਨ ਵਾਸਤੇ ਕੋਈ ਨਹੀਂ ਹੈ। ਆ ਫਿਲਮੀ ਐਕਟਰ ਜੋ ਤੁਹਾਡੇ ਦੌਰ ਦਾ ਹੋਏਗਾ, ਧਰਮਿੰਦਰ, ਇੱਕ ਦਿਨ ਆਪਣੀ ਇੰਟਰਵਿਊ ਦੇ ਰਿਹਾ ਸੀ। ਉਹ ਆਖਦਾ ਸੀ, ਕਹਿੰਦਾ ਜਦੋਂ ਮੇਰਾ ਦੌਰ ਸੀ ਆਪਣਾ, ਮੈਂ ਜਦੋਂ ਜਵਾਨੀ ਦੇ ਵਿੱਚ ਸੀ, ਕਹਿੰਦਾ ਮੈਂ ਤਿੰਨ ਤਿੰਨ ਫਿਲਮਾਂ ਸਾਈਨ ਕਰਨੀਆਂ, ਚਾਰ ਚਾਰ ਫਿਲਮਾਂ ਸਾਈਨ ਕਰਨੀਆਂ, ਇੱਧਰੋਂ ਸ਼ੂਟਿੰਗ ਤੇ ਆਉਣਾ, ਇੱਧਰ ਨਿਕਲ ਜਾਣਾ, ਇੱਧਰੋਂ ਸ਼ੂਟਿੰਗ ਤੇ ਆਉਣਾ, ਇੱਧਰ ਨਿਕਲ ਜਾਣਾ, ਰਾਤ ਸ਼ੂਟਿੰਗ, ਦਿਨੇ ਸ਼ੂਟਿੰਗ। ਕਹਿੰਦਾ ਨੌਕਰ ਮੈਂ ਬੜੇ ਦਿੱਤੇ ਆਪਣੇ ਪਿਤਾ ਨੂੰ। ਕਹਿੰਦਾ ਮੈਂ ਨੌਕਰਾਂ ਨੂੰ ਕਿਹਾ ਇਹਨਾਂ ਦਾ ਖਾਣ ਪੀਣ ਦਾ ਖਿਆਲ ਰੱਖਣਾ, ਜੇ ਬਾਹਰ ਅੰਦਰ ਜਾਣ ਨੂੰ ਦਿਲ ਕਰੇ ਤਾਂ ਵੀ ਬਾਹਰ ਅੰਦਰ ਜਾਣਾ ਹੈ। ਪੂਰੀ ਕੇਅਰ ਟੇਕਰ ਕਹਿੰਦਾ ਰੱਖੇ ਸਨ। ਕਹਿੰਦਾ ਮੇਰੇ ਪਿਓ ਨੇ ਆਵਾਜ਼ ਮਾਰੀ, ਕਹਿੰਦਾ ਧਰਮ ਗੱਲ ਸੁਣ, ਕਹਿੰਦਾ ਮੇਰੇ ਕੋਲ ਪੈਸਾ ਬਹੁਤ ਹੈ, ਤੂੰ ਹਰੇਕ ਮੈਨੂੰ ਫੈਸਿਲਿਟੀ ਦੇ ਰਿਹਾ ਹੈ। ਕਹਿੰਦਾ ਇੱਕ ਚੀਜ਼ ਦੀ ਮੈਨੂੰ ਭੁੱਖ ਹੈ ਕਿ ਤੂੰ ਮੇਰੇ ਕੋਲ ਬੈਠ ਕੇ ਮੇਰੇ ਨਾਲ ਗੱਲਬਾਤ ਕਰ ਸਕੇ।
ਤੇ ਕਹਿੰਦਾ ਮੈਨੂੰ ਉਹ ਚੀਜ਼ ਉਦੋਂ ਫੀਲ ਨਹੀਂ ਸੀ ਹੁੰਦੀ, ਇਹ ਚੀਜ਼ ਮੈਂ ਇਹ ਚੀਜ਼ 'ਚ ਬੜਾ ਆਨੰਦ ਲੱਭਦਾ ਸੀ ਕਿ ਪੈਸਾ ਬਹੁਤ ਜ਼ਿੰਦਗੀ ਦੇ ਅੰਦਰ ਅਹਿਮੀਅਤ ਰੱਖਦਾ ਹੈ। ਕਹਿੰਦਾ ਮੈਂ ਵਿਆਹਿਆ ਗਿਆ, ਮੇਰੇ ਦੋ ਪੁੱਤਰ ਹੋਏ ਬੌਬੀ ਤੇ ਸਨੀ। ਕਹਿੰਦਾ ਹੁਣ ਉਹਨਾਂ ਦਾ ਕੰਮ ਇਹੀ ਰਿਹਾ, ਉਹ ਵੀ ਸ਼ੂਟਿੰਗ ਫਿਲਮ ਜ਼ਿੰਦਗੀ ਦੇ ਇਸ ਰੁਝਾਨ ਵਿੱਚ। ਕਹਿੰਦਾ ਹੁਣ ਮੈਂ ਬੈਠਾ ਹਾਂ ਤੇ ਹੁਣ ਮੈਂ ਇਸ ਚੀਜ਼ ਨੂੰ ਫੀਲ ਕਰਦਾ ਕਿ ਮੇਰੇ ਕੋਲ ਬੈਠਣ ਵਾਲਾ ਕੋਈ ਹੋਏ, ਮੇਰੇ ਨਾਲ ਗੱਲਬਾਤ ਕਰਨ ਵਾਲਾ ਕੋਈ ਹੋਏ। ਪੈਸਾ ਤੇ ਇਨਸਾਨ ਨੇ ਖਾਣਾ ਨਹੀਂ ਨਾ ਥਾਲੀ 'ਚ ਪਾ ਕੇ। ਬਹੁਤ ਲੋਕ ਐਸੇ ਨੇ। ਕੱਲ ਜ਼ਿਕਰ ਕਰ ਰਿਹਾ ਸੀ ਮੇਰੇ ਨਾਲ ਇੱਕ ਵੀਰ, ਕਹਿੰਦਾ ਮੇਰੇ ਭਰਾ ਕਹਿੰਦਾ ਇੱਕ ਕੈਨੇਡਾ ਹੈ ਤੇ ਮੇਰੀ ਭੈਣ ਆਸਟ੍ਰੇਲੀਆ ਹੈ। ਕਹਿੰਦਾ ਉਹਨਾਂ ਦੇ ਬੱਚੇ ਹੋਏ ਤੇ ਮੇਰੀ ਮੰਮੀ ਨੂੰ ਕਹਿੰਦਾ ਉਹਨਾਂ ਨੇ ਵੀਜ਼ਾ ਸਪਾਂਸਰ ਕੀਤਾ, ਮੰਮੀ ਚਲੇ ਗਏ ਕੈਨੇਡਾ। ਥੋੜਾ ਟਾਈਮ ਵਾਸਤੇ ਕਹਿੰਦਾ ਕੈਨੇਡਾ ਗਏ ਤੇ ਉਹਨਾਂ ਨੇ ਬੱਚਿਆਂ ਨੂੰ ਸਾਂਭਣਾ। ਉਹ ਇਹਨਾਂ ਨੇ ਕਹਿੰਦੇ ਇੱਕ ਕੇਅਰ ਟੇਕਰ ਰੱਖਣ ਲੱਗੇ ਸਨ ਬੱਚਿਆਂ ਵਾਸਤੇ। ਉਹ ਫਿਰ ਜਿੰਨੀ ਤਨਖਾਹ ਆਪ ਲੈ ਰਹੇ ਨੇ ਉਸ ਹਿਸਾਬ ਨਾਲ ਫਿਰ ਉਹਨੂੰ ਤਨਖਾਹ ਦੇਣੀ ਪੈਂਦੀ ਹੈ ਕਿ ਨੌਕਰ ਰੱਖਿਆ ਜਾਏ, ਇੰਨੇ ਪੈਸੇ ਕਿੰਨੇ ਦੇਣੇ ਸਨ ਬਾਹਰ। ਉਹਨਾਂ ਨੇ ਸਲਾਹ ਮਸ਼ਵਰਾ ਕੀਤਾ, ਕਹਿੰਦੇ ਮੰਮੀ ਦੀ ਟਿਕਟ ਕਰਾਉਂਦੇ ਆ, 1.5-2 ਲੱਖ ਰੁਪਏ ਟਿਕਟ ਹੋਏਗੀ, ਜਿੰਨਾ ਖਰਚਾ ਆਪਾਂ ਉਹਨੂੰ ਦੇਣਾ ਤੇ ਨਾਲੇ ਬੱਚੇ ਰਹਿ ਲੈਣਗੇ ਮਾਤਾ ਕੋਲ। ਕਹਿੰਦੇ ਮੰਮੀ ਨੇ ਸਿਰਫ 20 ਤੋਂ 25 ਦਿਨ ਲਾਏ, ਅੱਕ ਗਏ ਉਹ। ਕਹਿੰਦੇ ਸਾਂਭੋ ਬੱਚੇ ਆਪਣੇ। ਕਹਿੰਦੇ ਮੇਰਾ ਦਿਲ ਹੀ ਨਹੀਂ ਲੱਗਦਾ ਇੱਥੇ, ਮੈਂ ਕਿਹਦੇ ਨਾਲ ਗੱਲਾਂ ਕਰਾਂ, ਮੈਂ ਕਿਹਦੇ ਨਾਲ ਬੈਠਾਂ। ਹੁਣ ਪੈਸਾ ਵੀ ਹੈ, ਬਾਹਰ ਵੀ ਹੈ, ਕੈਨੇਡਾ ਵਰਗਾ ਦੇਸ਼ ਹੋਏ, ਸਾਫ ਸੁਥਰਾ ਦੇਸ਼ ਹੋਏ, ਖਾਣ ਪੀਣ ਨੂੰ ਸਾਰੀਆਂ ਸਹੂਲਤਾਂ ਉੱਥੇ। ਸਤਿਗੁਰੂ ਪਾਤਸ਼ਾਹ ਕਹਿੰਦੇ ਕੁਸ਼ਲ ਨਾ ਗ੍ਰਹਿ ਮੇਰੀ ਸਭ ਮਾਇਆ, ਪੈਸੇ ਨਾਲ ਖੁਸ਼ੀ ਨਹੀਂ ਹੈ। ਉੱਚੇ ਮੰਦਰ ਸੁੰਦਰ ਛਾਇਆ, ਪਰਛਾਵਾਂ ਹੈ। ਸਤਿਗੁਰੂ ਪਾਤਸ਼ਾਹ ਨੇ ਹਸਤੀ ਘੋੜੇ ਦੇਖ ਨਿਵਾਸਾ। ਹਾਥੀ ਘੋੜਿਆਂ ਵਿੱਚ ਖੁਸ਼ੀ ਹੈ? ਹਾਥੀ ਘੋੜੇ ਦਾ ਦੌਰ ਚਲਿਆ ਗਿਆ, ਗੱਡੀਆਂ 'ਚ, ਮੋਟਰਸਾਈਕਲਾਂ 'ਚ, ਕਾਰਾਂ ਵਿੱਚ, ਇਹ ਆਟੋ ਪਾਇਲਟ ਕਾਰ ਹੈ। ਮਹਾਰਾਜ ਕਹਿੰਦੇ ਹਾਥੀ ਘੋੜੇ ਦੇਖ ਵਿਗਾਸਾ, ਤੇ ਬੜਾ ਮਹਿਸੂਸ ਖੁਸ਼ ਸਮਝਦਾ ਹੈ ਆਪਣੇ ਆਪ ਨੂੰ। ਪਾਤਸ਼ਾਹ ਕਹਿੰਦੇ ਲਸ਼ਕਰ ਜੋੜੇ ਨੇਬ ਖਵਾਸਾ, ਫੌਜਾਂ ਇਕੱਠੀਆਂ ਕਰਦਾ, ਮੰਤਰੀ ਨੌਕਰ ਰੱਖਦਾ, ਚਾਕਰੀ ਕਰਨ ਵਾਸਤੇ ਰੱਖਦਾ। ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਹੈ ਗੱਲ ਜੇਵੜੀ ਹਉਮੈ ਕੇ ਫਾਸਾ। ਇਹ ਸਾਰੀਆਂ ਚੀਜ਼ਾਂ 'ਚ ਖੁਸ਼ੀ ਨਹੀਂ ਹੈ। ਸਤਿਗੁਰੂ ਪਾਤਸ਼ਾਹ ਬੇਅੰਤ ਉਦਾਹਰਨਾਂ ਦੇ ਕੇ ਕਹਿੰਦੇ ਨੇ ਇਨ ਬਿਦ ਕੁਸ਼ਲ ਹੋਤ ਮੇਰੇ ਭਾਈ, ਇਉਂ ਪਾਈਐ ਹਰਾਮ ਸਹਾਈ। ਕਿਹੜੇ ਤਰੀਕੇ ਨਾਲ? ਪਾਤਸ਼ਾਹ ਕਹਿਣ ਲੱਗੇ ਏਕ ਕੁਸ਼ਲ, ਪਹਿਲਾਂ ਸਵਾਲ ਪੈਦਾ ਕੀਤਾ ਸੀ, ਮੋਕੋ ਕੁਸ਼ਲ ਬਤਾਵੋ ਕੋਈ।
ਦੁਨੀਆ ਦੇ ਲੋਕੋ, ਇੱਕ ਮੈਨੂੰ ਕੁਸ਼ਲ, ਇੱਕ ਮੈਨੂੰ ਤਰੀਕਾ ਦੱਸਿਓ ਖੁਸ਼ ਰਹਿਣ ਦਾ। ਕਿਨ ਬਿਧ ਕੁਸ਼ਲ ਹੋਤ ਮੇਰੇ ਭਾਈ, ਪਹਿਲਾਂ ਸਵਾਲ ਪੈਦਾ ਕੀਤਾ ਸੀ ਕਿਹੜੇ ਤਰੀਕੇ ਨਾਲ ਖੁਸ਼ ਹੋਇਆ ਜਾ ਸਕਦਾ ਹੈ, ਕਿਹੜੇ ਤਰੀਕੇ ਨਾਲ ਆਨੰਦ 'ਚ ਰਿਹਾ ਜਾ ਸਕਦਾ ਹੈ। ਕਿਨ ਬਿਧ ਕੁਸ਼ਲ ਹੋਤ ਮੇਰੇ ਭਾਈ, ਕਿਉ ਪਾਈਐ ਹਰਾਮ ਸਹਾਈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਏਕ ਕੁਸ਼ਲ ਮੋਕੋ ਸਤਿਗੁਰ ਬਤਾਇਆ, ਇੱਕ ਆਨੰਦ 'ਚ ਰਹਿਣ ਦਾ ਤਰੀਕਾ ਮੇਰੇ ਗੁਰੂ ਨੇ ਮੈਨੂੰ ਦੱਸ ਦਿੱਤਾ। ਪਾਤਸ਼ਾਹ ਕਿਹੜਾ ਹੈ? ਏਕ ਕੁਸ਼ਲ ਮੋਕੋ ਸਤਿਗੁਰ ਬਤਾਇਆ, ਹਰ ਜੋ ਕਿਛ ਕਰੇ ਸੋ ਹਰ ਕਿਆ ਭਗਤਾ ਪਾਇਆ। ਜੋ ਗੁਰੂ ਕਰਦਾ ਹੈ ਉਹਨੂੰ ਸਵੀਕਾਰ ਕਰ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁੱਖ ਪਾਪ ਕਾ ਨਾਸ਼। ਜਦੋਂ ਗੁਰੂ ਕੀ ਪਾਵਨ ਬਾਣੀ ਨੂੰ ਪੜ੍ਹੇਗਾ, ਇੱਕ ਚੀਜ਼ ਦਾ ਅਹਿਸਾਸ ਹੋ ਜਾਏਗਾ, ਜਿਹੜੀਆਂ ਚੀਜ਼ਾਂ 'ਚ ਤੂੰ ਖੁਸ਼ੀ ਲੱਭ ਰਿਹਾ ਬੰਦਿਆਂ, ਉਹ ਚੀਜ਼ਾਂ 'ਚ ਖੁਸ਼ੀ ਨਹੀਂ ਹੈ। ਜਿਹੜੀਆਂ ਚੀਜ਼ਾਂ 'ਚ ਆਨੰਦ ਤੂੰ ਲੱਭ ਰਿਹਾ ਹੈ, ਪਾਤਸ਼ਾਹ ਕਹਿੰਦੇ ਉਹ ਚੀਜ਼ 'ਚ ਆਨੰਦ ਨਹੀਂ ਹੈ। ਹਰ ਜੋ ਕਿਛ ਕਰੇ ਸੋ ਹਰ ਕਿਆ ਭਗਤਾਂ ਭਾਇਆ। ਜੋ ਪਰਮਾਤਮਾ ਜ਼ਿੰਦਗੀ ਦੇ ਅੰਦਰ ਬਖਸ਼ਿਸ਼ ਕਰਦਾ ਹੈ, ਪਾਤਸ਼ਾਹ ਕਹਿੰਦੇ ਉਹਨੂੰ ਸਵੀਕਾਰ ਕਰਦਾ ਹੈ, ਕਿਉਂਕਿ ਦੁੱਖ ਤੇ ਸੁੱਖ ਜ਼ਿੰਦਗੀ ਦੇ ਅੰਦਰ ਆਉਣੇ ਸੁਭਾਵਿਕ ਨੇ। ਜੇਕਰ ਖੁਸ਼ੀ ਪੈਸੇ ਦੇ ਨਾਲ ਜੋੜ ਕੇ ਦੇਖਾਂਗੇ, ਜਦੋਂ ਪੈਸਾ ਚਲਿਆ ਗਿਆ ਇਨਸਾਨ ਕਹੇਗਾ ਹਾ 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 ਮਰ ਗਿਆ ਮੈਂ, ਮੇਰਾ ਬਿਜ਼ਨਸ ਠੱਪ ਹੋ ਗਿਆ, ਮੇਰਾ ਕੰਮਕਾਰ ਖਤਮ ਹੋ ਗਿਆ, ਮੈਂ ਕੀ ਕਰਾਂਗਾ। ਮਹਾਰਾਜ ਕਹਿੰਦੇ ਜਦੋਂ ਇਹ ਚੀਜ਼ ਨੂੰ ਸਹੂਲਤਾਂ ਦੇ ਨਾਲ ਜੋੜ ਕੇ ਦੇਖੇਗਾ, ਪਾਤਸ਼ਾਹ ਕਹਿੰਦੇ ਉਤਾਰ ਚੜਾਵ ਜ਼ਿੰਦਗੀ ਦੇ ਅੰਦਰ ਬਹੁਤ ਆਉਣਗੇ, ਫਿਰ ਕੀ ਕਰੇਗਾ? ਖਤਮ ਕਰ ਲੇਗਾ ਆਪਣੇ ਆਪ ਨੂੰ। ਤੇ ਪਾਤਸ਼ਾਹ ਕਹਿੰਦੇ ਜੋ ਪਰਮਾਤਮਾ ਕਰਦਾ ਹੈ, ਹਰ ਜੋ ਕਿਛ ਕਰੇ ਸੋ ਹਰ ਕਿਆ ਭਗਤਾਂ ਭਾਇਆ। ਫਿਰ ਜੋ ਗੁਰੂ ਕਰਦਾ ਹੈ, ਜੋ ਗੁਰੂ ਨੂੰ ਭਾਉਂਦਾ ਹੈ, ਜਦੋਂ ਤੈਨੂੰ ਉਹ ਭਾਉਣ ਲੱਗ ਜਾਏ ਤੇ ਪਾਤਸ਼ਾਹ ਕਹਿੰਦੇ ਇਸ ਖੁਸ਼ੀ ਨੂੰ, ਇਸ ਆਨੰਦ ਨੂੰ ਤੇਰੇ ਕੋਲ ਕੋਈ ਖੋਹ ਨਹੀਂ ਸਕਦਾ, ਕਿਉਂਕਿ ਦੁੱਖ ਤੇ ਸੁੱਖ ਜ਼ਿੰਦਗੀ ਅੰਦਰ ਆਉਣੇ ਸੁਭਾਵਿਕ ਹੋਣਗੇ। ਜੇਕਰ ਤੂੰ ਸੁੱਖ ਨੂੰ, ਖੁਸ਼ੀ ਨੂੰ, ਆਨੰਦ ਨੂੰ ਸਹੂਲਤਾਂ ਦੇ ਨਾਲ ਜੋੜ ਕੇ ਦੇਖੇਂਗਾ, ਜਦੋਂ ਸਹੂਲਤ ਨਾ ਰਹੀ ਫਿਰ ਆਨੰਦ ਕਿੱਥੇ ਜਾਏਗਾ? ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਆਨੰਦ ਹੈ ਨਾ, ਜਿਹਨੂੰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ ਲੱਗੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲ ਵਿਖ ਕਟੇ ਗਿਆਨ ਅੰਜਨ ਸਾਰਿਆ। ਤੇ ਪਾਤਸ਼ਾਹ ਕਹਿੰਦੇ ਜਿਹਨੂੰ ਫਿਰ ਗੁਰੂ ਨੇ ਅੰਜਨ ਦੇ ਦਿੱਤਾ ਗਿਆਨ ਦਾ, ਫਿਰ ਉਹਨੂੰ ਆਨੰਦ ਪ੍ਰਾਪਤ ਹੋ ਜਾਂਦਾ ਹੈ। ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਏਕ ਕੁਸ਼ਲ ਮੋਕੋ ਸਤਿਗੁਰੂ ਬਤਾਇਆ, ਹਰ ਜੋ ਕੁਛ ਕਰੇ ਸੋ ਹਰ ਕਿਆ ਭਗਤਾਂ ਪਾਇਆ। ਆ ਹੈ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ਼। ਅੱਜ 9 ਨੰਬਰ ਪੌੜੀ ਦੀ ਵਿਚਾਰ ਕਰ ਰਹੇ ਹਾਂ। ਹੁਣ ਇੱਕ ਮਨ ਦੇ ਵਿੱਚ ਜਦੋਂ ਵਿਚਾਰ ਹੁੰਦੀ ਹੈ ਜਾਂ ਕੋਈ ਇਸ ਪੰਕਤੀ ਨੂੰ, ਇਸ ਸ਼ਬਦ ਨੂੰ ਪੜ੍ਹਨ ਦਾ ਕੋਈ ਯਤਨ ਕਰਦਾ ਹੈ, ਉਹਦੇ ਮਨ 'ਚ ਆਉਂਦਾ ਹੈ ਕਿ ਗੁਰੂ ਸਾਹਿਬ ਕਹਿਣ ਲੱਗੇ ਸੁਣ ਕੇ ਈਸ਼ਰ ਤੇ ਬ੍ਰਹਮਾ ਤੇ ਇੰਦਰ ਵਰਗਾ ਬਣ ਜਾਂਦਾ ਹੈ।
ਸੁਣ ਕੇ ਇਨਸਾਨ, ਗੁਰੂ ਦੇ ਨਾਮ ਨੂੰ ਸੁਣ ਕੇ ਇਨਸਾਨ ਈਸ਼ਰ, ਬ੍ਰਹਮਾ, ਇੰਦਰ ਵਰਗਾ ਬਣ ਜਾਂਦਾ ਹੈ। ਹੁਣ ਜਦੋਂ ਇਹਨਾਂ ਦੇ ਕਰੈਕਟਰ ਨੂੰ ਦੇਖਿਆ ਜਾਏਗਾ ਬ੍ਰਹਮਾ ਦੇ, ਬ੍ਰਹਮਾ ਤੇ ਆਪਣੀ ਪੁੱਤਰੀ ਦੇ ਉੱਤੇ ਮੋਹਿਤ ਹੋ ਗਿਆ ਸੀ। ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ, ਦੁਕ੍ਰਿਤ ਸੁਕ੍ਰਿਤ ਥਾਰੋ ਕਰਮਰੀ। ਸ਼ੰਕਰਾ ਮਸਤਕ ਬਸਤਾ ਸੁਰਸਰੀ ਇਸ਼ਨਾਨ ਰੇ, ਕੁਲ ਜਨ ਮੱਦੇ ਮਿਲਿਓ ਸਾਰੰਗ ਪਾਣ ਰੇ। ਇਨਸਾਨ ਨੇ ਨਾ ਆਪਣੀ ਜਿਹੜੀਆਂ ਚੀਜ਼ਾਂ ਤਾਕਤ ਵਾਲੀਆਂ ਸਨ, ਉਹਨੇ ਇਨਸਾਨ ਨੂੰ ਉਹਨੂੰ ਰੱਬ ਬਣਾ ਕੇ ਰੱਖ ਲਿਆ। ਭਾਵੇਂ ਅਗਨੀ ਦੇਵਤਾ ਹੋਏ, ਭਾਵੇਂ ਪਾਣੀ ਦਾ ਦੇਵਤਾ ਹੋਏ, ਭਾਵੇਂ ਪਵਨ ਦੇਵਤਾ ਹੋਏ, ਜਿਹੜੀਆਂ ਚੀਜ਼ਾਂ ਤਾਕਤਵਰ ਸਨ ਉਹਨੂੰ ਦੇਵੀ ਦੇਵਤੇ ਬਣਾ ਕੇ ਪੂਜਣ ਲੱਗ ਗਿਆ। ਹੁਣ ਇੱਕ ਭਾਈ ਕਾਹਨ ਸਿੰਘ ਨਾਭਾ ਨੇ ਕਿਤਾਬ ਲਿਖੀ ਹੈ, ਬੜੀ ਪਿਆਰੀ ਹੈ। ਉਹ ਕਿਤਾਬ ਦਾ ਨਾਮ ਹੈ ਹਿੰਦੂ ਮਿਥਿਹਾਸ ਕੋਸ਼। ਕਰੈਕਟਰ ਵਾਈਜ਼ ਜਿਹੜੇ ਹਨ ਉਹਨਾਂ ਨੇ ਉਹਨਾਂ ਦੇ ਜ਼ਿਕਰ ਕੀਤੇ ਨੇ। ਉਹ ਜ਼ਿਕਰ ਕਰਦੇ ਨੇ ਉਹ ਕਿਤਾਬ ਦੇ ਅੰਦਰ ਕਿ ਬ੍ਰਹਮਾ ਆਪਣੀ ਪੁੱਤਰੀ ਦੇ ਉੱਤੇ ਮੋਹਿਤ ਹੋ ਗਿਆ ਤੇ ਸ਼ਿਵ ਜੀ ਜਿਹੜਾ ਸੀ ਜਵਾਈ ਸੀ, ਫਿਰ ਇਹਦਾ ਰਿਸ਼ਤਾ ਸੀ ਨਾ, ਡਾਟਰ ਆਪਣੇ ਸਨ ਇਨ ਲਾ ਤੇ ਦੂਜਾ ਇਹਦਾ ਫਾਦਰ ਇਨ ਲਾ ਦਾ ਰਿਸ਼ਤਾ ਸੀ ਦੋਵਾਂ ਦਾ, ਸਹੁਰੇ ਦਾ ਤੇ ਜਵਾਈ ਦਾ, ਬ੍ਰਹਮਾ ਦਾ ਤੇ ਸ਼ਿਵ ਜੀ ਦਾ। ਹੁਣ ਉਹ ਕਹਿੰਦੇ ਉਹਦੀ ਆਪਣੀ ਧੀ ਦੇ ਉੱਤੇ ਮੋਹਿਤ ਹੋਇਆ, ਜਿੱਧਰ ਉਹਦੀ ਧੀ ਜਾਏ ਉਹ ਉਸ ਪਾਸੇ ਬ੍ਰਹਮਾ ਜੀ ਦਾ ਮੂੰਹ ਚਲਿਆ ਜਾਏ, ਜਿਹੜੇ ਪਾਸੇ ਜਾਏ। ਹੁਣ ਦੇਖਣਾ ਚਾਰ ਮੂੰਹ ਨੇ, ਇੱਕ ਮੂੰਹ ਉੱਪਰ ਵੀ ਸੀ, ਸਿਰ ਦੇ ਉੱਪਰ ਵੀ ਇੱਕ ਬ੍ਰਹਮਾ ਜੀ ਦਾ ਮੂੰਹ ਸੀ। ਗੁਰਬਾਣੀ ਨੇ ਵੀ ਜ਼ਿਕਰ ਕੀਤਾ ਹੈ। ਸਤਿਗੁਰ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ, ਦੁਕ੍ਰਿਤ ਸੁਕ੍ਰਿਤ ਥਾਰੋ ਕਰਮਰੀ। ਇਹ ਤੇਰੇ ਆਪਣੇ ਚੰਗੇ ਮੰਦੇ ਕਰਮਾਂ ਦਾ ਪਾਤਸ਼ਾਹ ਕਹਿੰਦੇ ਤੂੰ ਆਪ ਜਿਹੜਾ ਹੈ ਉਹ ਉਹਦਾ ਕਸੂਰਵਾਰ ਹੈ, ਇਹਦੇ 'ਚ ਪਰਮਾਤਮਾ ਦਾ ਕੋਈ ਕਸੂਰ ਨਹੀਂ ਹੈ। ਤੇ ਕਹਿੰਦੇ ਕੀ ਹੋਇਆ ਕਿ ਆਪਣੀ ਧੀ ਦੇ ਉੱਤੇ ਜਿਹੜਾ ਹੈ ਇਹ ਫਿਰ ਮੋਹਿਤ ਹੋਇਆ। ਜਿਸ ਪਾਸੇ ਜਾਂਦਾ ਸੀ, ਜਿਸ ਪਾਸੇ ਇਹਦੀ ਧੀ ਜਾਂਦੀ ਸੀ, ਉਸ ਪਾਸੇ ਇਹ ਆਪਣਾ ਮੂੰਹ ਜਿਹੜਾ ਸੀ ਉਹ ਕਰੀ ਜਾਂਦਾ ਸੀ। ਫਿਰ ਪਤਾ ਲੱਗਿਆ ਸ਼ਿਵ ਜੀ ਨੂੰ, ਜਦੋਂ ਇਸ ਚੀਜ਼ ਦਾ ਪਤਾ ਚੱਲਿਆ, ਇਹਨੇ ਆ ਕੇ ਕਹਿੰਦੇ ਜਦੋਂ ਉਹ ਹਾਰ ਕੇ ਹਵਾ ਵਿੱਚ ਉੱਡ ਗਈ ਧੀ, ਫਿਰ ਹਵਾ 'ਚ ਉੱਡੀ ਤੇ ਫਿਰ ਸ਼ਿਵ ਜੀ ਨੇ ਕਹਿੰਦੇ ਹੱਥ ਮਾਰਿਆ ਆ ਕੇ ਇੱਦਾਂ ਸਿਰ ਦੇ ਉੱਤੇ ਹੱਥ ਮਾਰਿਆ, ਕਪਾਲ ਸਿਰ ਨੂੰ ਫੇਹ ਦਿੱਤਾ। ਹੁਣ ਦੇਵਤਾ ਸੀ ਬ੍ਰਹਮਾ, ਉਹਦੇ ਸਿਰ ਦਾ ਦਾਗ ਜਿਹੜਾ ਸੀ ਸ਼ਿਵ ਜੀ ਦੇ ਹੱਥ ਦੇ ਉੱਤੇ ਲੱਗ ਗਿਆ। ਹੁਣ ਧਾਰਮਿਕ ਗ੍ਰੰਥਾਂ ਨੂੰ ਪੜ੍ਹਨਾ ਇਹਨਾਂ ਦਿਆਂ ਨੂੰ ਉੱਤੇ ਲਿਖਿਆ ਹੈ ਕਿ ਸ਼ਿਵ ਜੀ ਦੇ ਹੱਥ ਦੇ ਹਮੇਸ਼ਾ ਦਾਗ ਰਿਹਾ, ਫਿਰ ਮਿਟਿਆ ਨਹੀਂ, ਕਿਉਂਕਿ ਦੇਵਤਾ ਸੀ ਇਹ, ਦੇਵਤੇ ਦਾ ਇਹਨੇ ਸਿਰ ਫਹਿਆ ਸੀ। ਜਦੋਂ ਇਹਨਾਂ ਦੇ ਕਰੈਕਟਰ ਨੂੰ ਵੇਖਿਆ ਜਾਏਗਾ ਤੇ ਕਰੈਕਟਰ ਇਸ ਤਰ੍ਹਾਂ ਦੇ ਨੇ।
ਕਿ ਕੋਈ ਕਿਸੇ ਦੇ ਘਰ, ਜਦੋਂ ਭਗਤ ਸਾਹਿਬਾਨ ਜ਼ਿਕਰ ਕਰਦੇ ਨੇ ਗੁਰਬਾਣੀ ਦੇ ਅੰਦਰ ਕਿ ਮੋਦੀ ਕੇ ਘਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ, ਕ੍ਰੋਧੀ ਵੀ ਬੜੀ ਛੇਤੀ ਹੋ ਜਾਂਦੇ। ਫਿਰ ਸ਼ਿਵ ਜੀ ਕਿਸਾਨ ਨੇ ਆਪਣੇ ਘਰ ਦਾਵਤ ਦੇ ਉੱਤੇ ਬੁਲਾ ਲਿਆ। ਜਦੋਂ ਦਾਵਤ ਦੇ ਉੱਪਰ ਬੁਲਾਇਆ ਤੇ ਉਹ ਕਹਿਣ ਲੱਗੇ ਕਿ ਕੁਝ ਗੱਲਬਾਤ ਹੋਈ ਕਿਸਾਨ ਦੇ ਨਾਲ, ਮੋਦੀ ਅਰਥ ਆਏ ਗੁਰਬਾਣੀ ਦੇ ਅੰਦਰ ਤੁਹਾਨੂੰ ਕਿਸਾਨ ਵਾਸਤੇ ਆਉਣਗੇ। ਮੋਦੀ ਕੇ ਘਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਕਹਿੰਦੇ ਕਿ ਖਾਣੇ 'ਚ ਖਰਾਬੀ ਹੋਈ, ਕ੍ਰੋਧ ਆ ਗਿਆ, ਉਹਦੇ ਲੜਕੇ ਨੂੰ ਸ਼ਰਾਪ ਦੇ ਕੇ ਮਾਰ ਦਿੱਤਾ। ਹੁਣ ਗੁਰਬਾਣੀ ਜਦੋਂ ਇਸ ਗੱਲ ਦਾ ਜ਼ਿਕਰ ਕਰਦੀ ਹੈ ਤੇ ਕੀ ਅਸੀਂ ਇਸ ਗੱਲ ਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿ ਸਕਦੇ ਨੇ ਕਿ ਜਿਹੜਾ ਇਨਸਾਨ ਗੁਰੂ ਦੇ ਸ਼ਬਦ ਨੂੰ ਸੁਣਦਾ ਹੈ ਉਹ ਈਸ਼ਰ, ਬ੍ਰਹਮਾ ਤੇ ਇੰਦਰ ਵਰਗਾ ਬਣ ਜਾਂਦਾ ਹੈ? ਨਹੀਂ, ਮਹਾਰਾਜ ਕਹਿੰਦੇ ਇਹਨਾਂ ਦੇ ਭੇਤ ਨੂੰ ਜਾਣ ਲੈਂਦਾ ਹੈ ਕਿ ਨਹੀਂ ਹੋਣਗੇ ਲੋਕਾਂ ਦੇ ਲਈ ਇਹ ਪੈਦਾ ਕਰਨ ਵਾਲੇ, ਮਾਰਨ ਵਾਲੇ, ਪਾਲਣ ਵਾਲੇ, ਪਰ ਮੇਰੇ ਵਾਸਤੇ ਪਰਮਾਤਮਾ ਹੀ ਸਭ ਕੁਝ ਹੈ। ਸੁਣਿਆ ਈਸ਼ਰ ਬ੍ਰਹਮਾ ਇੰਦ, ਤੇ ਪਾਤਸ਼ਾਹ ਕਹਿੰਦੇ ਉਹਨਾਂ ਤੱਕ ਅੱਪੜ ਜਾਂਦਾ ਹੈ, ਉਹਨਾਂ ਦੇ ਭੇਦ ਨੂੰ ਜਾਣ ਲੈਂਦਾ ਹੈ। ਸੁਣਿਆ ਮੁਖ ਸਲਾਹਣ ਮੰਦ, ਤੇ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਦੀਆਂ ਸਿਫਤਾਂ ਕਰਦਾ ਹੈ। ਸੁਣਿਆ ਜੋਗ ਜੁਗਤ ਤਨ ਭੇਦ, ਤੇ ਪਾਤਸ਼ਾਹ ਕਹਿੰਦੇ ਫਿਰ ਇਹ ਜੁਗਤ ਸਰੀਰ ਦੀਆਂ ਗੁੱਝੀਆਂ ਗੱਲਾਂ, ਭਾਵ ਇਹਨਾਂ ਦੇ ਜਿਹੜੇ ਭੇਦ ਨੂੰ ਜਾਣ ਲੈਂਦਾ ਹੈ। ਸੁਣਿਆ ਸਾਥ ਸਿਮਰਤ ਵੇਦ, ਤੇ ਮਹਾਰਾਜ ਪਾਤਸ਼ਾਹ ਕਹਿੰਦੇ ਫਿਰ ਸੁਣ ਕੇ ਇਹ ਅਸਲ ਉੱਚਾ ਨਿਸ਼ਾਨਾ ਤਦੋਂ ਸਮਝ ਪੈਂਦਾ ਹੈ ਜਦੋਂ ਇਸ ਨਾਮ ਵਿੱਚ ਸੁਰਤ ਜੋੜਦੇ ਹਨ। ਧਾਰਮਿਕ ਗ੍ਰੰਥਾਂ ਦਾ ਪਾਤਸ਼ਾਹ ਕਹਿੰਦੇ ਇਹ ਭੇਦ ਪਾਉਂਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁੱਖ ਪਾਪ ਕਾ ਨਾਸ਼। ਜਿਹੜਾ ਫਿਰ ਇਸ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਸੁਣਦਾ ਹੈ, ਇਸ ਨਾਮ ਦੇ ਨਾਲ ਜੁੜਦਾ ਹੈ, ਤੇ ਪਾਤਸ਼ਾਹ ਕਹਿੰਦੇ ਇਸ ਜੁੜ ਕੇ ਇਸ ਪਰਮਾਤਮਾ ਦੇ ਨਾਮ ਦੇ ਨਾਲ ਸਾਂਝ ਪਾ ਕੇ ਮਹਾਰਾਜ ਕਹਿੰਦੇ ਮੰਨ ਲਓ ਉਹਦੀ ਜ਼ਿੰਦਗੀ ਦੇ ਅੰਦਰੋਂ ਇਹ ਪਾਪ, ਕਿਹੜੇ ਪਾਪ? ਜੋ ਮਾੜੀ ਸੋਚ ਵਾਲੇ ਹਨ, ਜੋ ਮਾੜੇ ਵਿਚਾਰ ਵਾਲੇ ਹਨ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁੱਖ ਪਾਪ ਕਾ ਨਾਸ਼। ਪਾਤਸ਼ਾਹ ਰਹਿਮਤ ਕਰਨ ਜੀ, ਕਿਰਪਾ ਕਰਨ, ਬਖਸ਼ਿਸ਼ ਕਰਨ। ਭੁੱਲਾਂ ਨਾ ਚਿਤਾਰਨੀਆਂ। ਬੁਲਾਓ ਫਤਿਹ। ਕੱਲ ਅਸੀਂ 10 ਨੰਬਰ ਪੌੜੀ ਦੀ ਵਿਚਾਰ ਕਰਾਂਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।